ਖਬਰ ਬੰਗਾ ਦੇ ਸਾਹਲੋਂ ਰੋਡ ਦੀ ਹੈ, ਜਿੱਥੇ ਕਿ ਚੋਰ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣਿਆਂ ਤੋਂ ਇਲਾਵਾ ਰਾਸ਼ਨ ਅਤੇ ਹੋਰ ਜ਼ਰੂਰੀ ਸਮਾਨ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਸਿਕੰਦਰ ਸਿੰਘ ਨੇ ਦੱਸਿਆ ਕਿ ਉਹ ਲੁਧਿਆਣਾ ਦਾ ਰਹਿਣ ਵਾਲਾ ਹੈ ਤੇ ਕੁਝ ਸਮੇਂ ਤੋਂ ਉਸ ਦਾ ਰਿਸ਼ਤੇਦਾਰ ਵਿਦੇਸ਼ ਵਿੱਚ ਗਿਆ ਹੋਇਆ ਹੈ ਤੇ ਉਹ ਪਿੱਛੋਂ ਉਸ ਦਾ ਕੰਮਕਾਰ ਦੇਖ ਰਿਹਾ ਹੈ। ਉਸ ਨੇ ਦੱਸਿਆ ਕਿ ਉਹ ਸਵੇਰੇ ਜਦੋਂ ਲੁਧਿਆਣਾ ਤੋਂ ਵਾਪਸ ਆਇਆ ਤਾਂ ਦੇਖਿਆ ਕਿ ਉਸ ਦੇ ਘਰ ਦੇ ਜਿੰਦਰੇ ਟੁੱਟੇ ਹੋਏ ਸਨ ਤੇ ਸਮਾਨ ਖਿਲਰਿਆ ਪਿਆ ਸੀ। ਉਨ੍ਹਾਂ ਕਿਹਾ ਕਿ ਚੋਰ ਉਨ੍ਹਾਂ ਦੇ ਘਰੋਂ 3,18,000 ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ, ਰਾਸ਼ਨ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਇਸ ਬਾਬਤ ਉਸਨੇ ਬੰਗਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਇਹ ਜਿੱਥੇ ਵਾਰਦਾਤ ਹੋਈ ਹੈ, ਇਹ ਪਿੰਡ ਕਿਹੜਾ ਜੀ?
ਇਹ ਹੈਗਾ ਜੀ ਸਾਹਲੋਂ ਰੋਡ, ਬੰਗਾ।
ਅੱਛਾ ਜੀ।
ਮੇਰੇ ਦੋ ਆਪਣੇ ਸਾਢੂ ਦਾ ਮਕਾਨ ਆ ਜੀ। ਮੈਂ ਇੱਥੇ ਉਹਦਾ ਕੰਮ ਸਾਂਭਿਆ, ਉਹ ਵਿਦੇਸ਼ ਗਿਆ ਹੋਇਆ।
ਅੱਛਾ ਜੀ।
ਮੈਨੂੰ 8-9 ਮਹੀਨੇ ਹੋ ਗਏ ਇੱਥੇ ਰਹਿੰਦੇ ਨੂੰ।
ਜੀ।
ਤੇ ਮੈਂ ਪਿੰਡ ਗਿਆ ਸੀਗਾ ਸ਼ਾਮੀ 7 ਵਜੇ, 6:30, 6:45 ਵਜੇ ਜਦੋਂ ਮੈਂ ਇੱਥੋਂ ਦੁਕਾਨ ਵਧਾ ਕੇ ਗਿਆ ਰਾਤ ਨੂੰ, ਤਾਂ ਸਵੇਰ ਮੈਂ ਉੱਥੋਂ ਵਾਪਸੀ ਆਉਣ ਲੱਗਾ ਤਾਂ ਉੱਥੋਂ ਮੁੰਡੇ ਦਾ ਇੱਥੋਂ ਮੈਨੂੰ ਫੋਨ ਗਿਆ ਵਰਕਰ ਦਾ। ਉਹ ਕਹਿੰਦਾ ਵੀ ਆਪਣੇ, ਕਹਿੰਦਾ ਵੀ ਜਿੰਦਾ ਅੰਦਰੋਂ ਲੱਗਿਆ ਹੋਇਆ। ਮੈਂ ਕਿਹਾ ਜੀ ਵੀ ਤੁਸੀਂ ਆ ਗਏ? ਮੈਨੂੰ ਕਹਿੰਦਾ, ਮੈਂ ਕਿਹਾ ਵੀ ਮੈਂ ਨਹੀਂ ਆਇਆ ਹੈਗਾ, ਵੀ ਮੈਂ ਤਾਂ ਹਜੇ ਪਿੰਡ ਆ। ਉਹ ਕਹਿੰਦਾ ਜੀ ਬਾਹਰੋਂ ਜਿੰਦਾ ਹੈ ਨਹੀਂ, ਵੀ ਅੰਦਰੋਂ ਲੱਗਿਆ ਹੋਇਆ। ਤੇ ਫਿਰ ਮੈਂ ਕਿਹਾ ਵੀ ਤੂੰ ਬਾਹਰਲਾ ਜਿੰਦਾ ਉੱਧਰ ਮਗਰ 'ਚ ਹੀ ਜਾ ਕੇ ਦੇਖ। ਜਦੋਂ ਉਹਨੇ ਮਗਰ 'ਚ ਹੀ ਜਾ ਕੇ ਦੇਖਿਆ, ਉਹ ਕਹਿੰਦਾ ਭਾਜੀ ਮਗਰਲਾ ਜਿੰਦਾ ਆਪਣਾ ਦਰਵਾਜ਼ਾ ਵੀ ਖੁੱਲ੍ਹਾ ਤੇ ਮਗਰ ਪੌੜੀ ਵੀ ਲੱਗੀ ਹੋਈ ਆ।
ਹਾਂਜੀ।
ਫਿਰ ਉਹ ਅੰਦਰ 'ਚ ਹੀ ਜਾ ਕੇ ਉਹਨੇ ਜਦੋਂ ਦਰਵਾਜ਼ੇ ਤੇ ਪੌੜੀ ਚੜ੍ਹ ਕੇ ਅੰਦਰ ਸ਼ਟਰ ਦੇਖਿਆ ਤਾਂ ਸ਼ਟਰ ਦੀਆਂ ਪੱਤੀਆਂ ਦੋਨੇ ਨਾਲੇ ਦੇ ਨਾਲ ਬੰਨੀਆਂ, ਧਾਗੇ ਦੇ ਨਾਲ ਬੰਨੀਆਂ ਸੀਗੀਆਂ ਰੱਸੀ ਨਾਲ।
ਜੀ। ਜੀ।
ਤੇ ਉਦੋਂ ਬਾਅਦ ਫਿਰ ਅਸੀਂ ਉਹਨੇ ਦੇਖਿਆ ਤੇ ਵੀ ਮੈਂ ਤੁਰੰਤ ਜਦੀ ਉੱਥੋਂ ਆਪਣਾ ਵਾਪਸੀ ਤੁਰ ਪਿਆ ਇੱਥੇ ਬੰਗਿਆਂ ਨੂੰ।
ਜੀ। ਜੀ।
ਜਦੋਂ ਇੱਥੇ ਆ ਕੇ ਪਤਾ ਲੱਗਿਆ ਤਾਂ ਮੈਂ ਫਿਰ ਪੁਲਿਸ ਰਿਪੋਰਟ ਕੀਤੀ ਜੀ।
ਜੀ।
ਪੁਲਿਸ ਰਿਪੋਰਟ ਕਰਕੇ ਅਸੀਂ ਛਾਣਬੀਣ ਕੀਤੀ। ਜੋ ਅਸੀਂ ਆਪਣਾ ਦੇਖਿਆ, ਸਾਡੇ ਜਿਹੜਾ ਕੈਸ਼ ਪਿਆ ਸੀਗਾ 3,18,000 ਕੈਸ਼ ਸੀਗਾ।
ਹਾਂਜੀ।
ਤੇ ਗੋਲਡ ਸੀਗਾ, ਸੋਨੇ ਦਾ ਹਾਰ ਸੀਗਾ, ਕਾਂਟੇ ਸੀਗੇ, ਵਾਲੀਆਂ ਤੇ ਝਾਂਜਰਾਂ ਦੇ ਜੋੜੇ ਸੀਗੇ।
ਹਾਂਜੀ। ਜੀ।
ਇਹ ਮੋਟਾ ਮੋਟਾ ਸਮਾਨ ਸੀਗਾ, ਜਿਵੇਂ LCD ਹੋ ਗਈ, ਪੱਖਾ ਹੋ ਗਿਆ, ਫਰਾਟਾ ਪੱਖਾ, ਇਹ ਕੁਝ ਲੈ ਗਏ।
ਜੀ।
ਤੇ ਬਾਕੀ ਦਾ ਹਜੇ ਅਸੀਂ ਬਰੀਕੀ ਸਮਾਨ ਹਜੇ ਦੇਖਿਆ ਨਹੀਂਗਾ।
ਜੀ।
ਇਹ ਮੋਟਾ ਮੋਟਾ ਜਿਹੜੀ ਗੋਦਰੇਜ ਦੀ ਅਲਮਾਰੀ ਸੀਗਾ, ਕੈਸ਼ ਤੇ ਗੋਲਡ ਉਹ ਦੇਖਿਆ, ਤੇ ਜਿਹੜਾ ਮੂਹਰੇ ਜਾਂਦਿਆਂ ਨੂੰ ਮੂਹਰੇ ਕਮਰੇ ਸੀਗਾ ਉਹ ਦੇਖਿਆ।
ਆਪਣੇ CCTV ਕੈਮਰੇ ਲੱਗੇ ਜੀ?
ਨਹੀਂ ਜੀ, ਇੱਥੇ ਕੈਮਰਾ ਕੋਈ ਨਹੀਂ ਲੱਗਿਆ ਹੋਇਆ
ਜੀ। ਤੇ ਹੋਰ ਆਪਣਾ ਨੁਕਸਾਨ ਕੀ ਹੋਇਆ ਜੀ?
ਰਾਸ਼ਨ ਜੋ ਸੀਗਾ ਕਰਿਆਨੇ ਦਾ ਜੀ, ਘਰ ਦਾ, ਉਹ ਇਕੱਠਾ ਕਰਕੇ ਸਾਰਾ ਲੈ ਗਏ।
ਜੀ। ਜੀ।
ਤੇ ਮੋਟਾ ਮੋਟਾ ਸਮਾਨ ਜਿਹਾ ਜਿਵੇਂ ਕੱਪੜੇ ਲੀੜੇ ਸੀਗੇ ਵਿੱਚ ਵਿੱਚੋਂ, ਉਹ ਵੀ ਛਾਂਟ ਕੇ ਲੈ ਗਏ ਜੀ।
ਜੀ।
ਹਾਂਜੀ, ਤੇ ਮੈਂ ਇਹਨਾਂ ਦੀ ਦੁਕਾਨ ਆ ਜੀ, ਸ਼ਾਪ, ਉਹ ਸ਼ਾਪ ਕਰਕੇ ਮੈਨੂੰ ਉਹਨੇ ਇੱਥੇ ਰੱਖ ਲਿਆ ਸੀਗਾ ਵੀ ਮੇਰਾ ਕੰਮ ਸਾਂਭ ਲਓ।
ਜੀ।
ਉਹਦਾ ਵੀ ਸ਼ੀਸ਼ੇ ਦਾ ਕੰਮ ਸੀਗਾ, ਗਲਾਸ ਦਾ, ਮੇਰਾ ਵੀ ਗਲਾਸ ਦਾ ਹੀ ਸੀਗਾ।
ਜੀ।
ਮੈਂ ਦੋਰਾਹੇ ਕੰਮ ਕਰਦਾ ਸੀਗਾ ਤੇ ਉਦੋਂ ਬਾਅਦ ਉਹਨੇ ਮੈਨੂੰ ਇੱਥੇ ਬੁਲਾ ਲਿਆ ਸੀਗਾ ਵੀ ਮੇਰਾ ਕੰਮ ਸਾਂਭ ਆ ਕੇ, ਵੀ ਬੰਦੇ ਇੱਥੇ ਲੱਗੇ ਹੋਏ ਨੇ, ਵੀ ਤੂੰ ਆ ਕੇ ਇਹਨਾਂ ਨਾਲ ਕੰਮ ਸਾਂਭ।
ਜੀ।
ਤੇ ਸਾਡਾ ਸੀਗਾ ਜ਼ਿਆਦਾ ਕੰਮ ਕੈਸ਼ ਦਾ ਜੀ। ਕੈਸ਼ ਆਉਂਦਾ ਵੀ ਸੀ ਤੇ ਕੈਸ਼ ਅਸੀਂ ਦਿੰਦੇ ਵੀ ਸੀਗੇ ਏਜੰਟਾਂ ਨੂੰ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਸਾਡੀ ਜੋ ਵੀ ਆ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਜੋ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਮਿਲਣਾ ਚਾਹੀਦਾ ਅਤੇ ਚੋਰਾਂ ਦੇ ਨੱਥ ਪਾਈ ਜਾਵੇ ਜੀ।
ਜੀ।